ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ ਪੰਜਾਬ ਨਿਊਜ਼ 64। ਅੱਜ ਵਾਰਡ ਨੰਬਰ 12 ਦੇ ਵਿੱਚ ਜਿੱਥੋਂ ਦਾ ਕੋਈ ਨੁਮਾਇੰਦਾ ਜ਼ਿਲ੍ਹਾ ਸੈਣੀ ਦੇ ਬੂਟਾ ਸਾਬਕਾ ਐਮਸੀ ਦੇ ਘਰ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ ਜ਼ਿਲ੍ਹੇ ਸੈਣੀ ਨਾਲ। ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ।
ਕੀ ਬੋਲਣਾ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜ਼ਿਲ੍ਹੇ ਸੈਣੀ ਜੀ, ਕਿੰਨਾ ਕੁ ਤੁਹਾਨੂੰ ਵਾਰਡ ਵਾਸੀਆਂ ਦਾ, ਕਿੰਨਾ ਕੁ ਮੁਹੱਲਾ ਦਾ, ਕਿੰਨਾ ਕੁ ਤੁਹਾਨੂੰ ਆਪਣੇ ਲੋਕਾਂ ਦਾ ਪਿਆਰ ਮਿਲਿਆ ਜੀ?
ਬਹੁਤ ਵੱਧ ਚੜ੍ਹ ਕੇ ਮਿਲਿਆ ਪਿਆਰ, ਸਾਰੀ ਬਰਾਦਰੀਆਂ ਦਾ, ਸਾਰੇ ਵਾਰਡ ਦਾ, ਬਹੁਤ ਵਧੀਆ, ਧੰਨਵਾਦ ਸਾਰਿਆਂ ਦਾ।
ਜ਼ਿਲ੍ਹੇ ਜੀ, ਇੱਕ ਜਦੋਂ ਤੁਸੀਂ ਜਿੱਤਣ ਤੋਂ ਪਹਿਲਾਂ ਮੈਂ ਆਪਣੇ ਘਰ 'ਚ ਵੀਡੀਓ ਕੀਤੀ ਸੀ ਕਿ ਜਿੱਤਣ ਤੋਂ ਬਾਅਦ ਅਸੀਂ ਮੁਹੱਲੇ ਦੇ, ਗਲੀਆਂ ਦੇ ਸਾਰਾ ਵਿਕਾਸ ਕਰਵਾਵਾਂਗੇ, ਇਸ ਗੱਲ ਦੀ ਗਰੰਟੀ ਲੈਂਦੇ ਹੋ ਜੀ ਕਿ ਸਾਰਾ ਵਿਕਾਸ ਕਰਾਓਗੇ?
ਹਾਂਜੀ, ਜ਼ਰੂਰ ਕਰਾਵਾਂਗੇ ਜੀ, ਵੱਧ ਚੜ੍ਹ ਕੇ ਕਰਾਂਗੇ।
ਜ਼ਿਲ੍ਹਾ ਜੀ, ਇੱਕ ਗੱਲ ਮੈਂ ਹੋਰ ਤੁਹਾਨੂੰ ਪੁੱਛਣਾ ਚਾਹੁੰਦਾ, ਜੋ ਵੀ ਆਪਣਾ ਕੰਪੀਟੀਟਰ ਸੀ ਰਾਜਕੁਮਾਰ ਰਾਜੂ, ਜੋ ਕਿ ਇੱਕ ਸੋਸ਼ਲ ਵਰਕਰ ਵੀ ਹੈ, ਉਹਨਾਂ ਪਰਿਵਾਰਾਂ ਦੇ ਨਾਲ ਤੁਹਾਡਾ ਕਿੰਨਾ ਕੁ ਮੋਹ ਹੈ ਜੀ?
ਭਾਈਚਾਰਾ ਜੀ ਪੂਰਾ, ਛੋਟਾ ਵੀਰ ਹੈ ਮੇਰਾ। ਹਾਂ, ਬਹੁਤ ਪ੍ਰੇਮ ਪਿਆਰ ਹੈ।
ਸੋ ਜ਼ਿਲ੍ਹਾ ਸੈਣੀ ਬਹੁਤ ਨੇਕ ਦਿਲ ਇਨਸਾਨ ਨੇ। ਉਹਨਾਂ ਨੇ ਇੱਕ ਗੱਲ ਬਹੁਤ, ਜ਼ਿਲ੍ਹਾ ਸੈਣੀ ਜੀ ਜੋ ਕਿ ਬਹੁਤ ਹੀ ਨੇਕ ਇਨਸਾਨ ਨੇ, ਉਹਨਾਂ ਨੇ ਬਹੁਤ ਵੱਡੀ ਗੱਲ ਕਹੀ ਹੈ ਕਿ ਜੋ ਕਿ ਜਿਨ੍ਹਾਂ ਨਾਲ ਸਾਡਾ ਮੁਕਾਬਲਾ ਸੀ ਰਾਜਕੁਮਾਰ ਰਾਜੂ ਜੀ, ਵੀ ਸਾਡਾ ਛੋਟਾ ਭਾਈ ਹੈ, ਅਸੀਂ ਉਹਨਾਂ ਦੇ ਨਾਲ ਲੱਗ ਕੇ ਹੀ ਸਾਰੇ ਕੰਮ ਕਰਵਾਵਾਂਗੇ। ਇਹ ਬਹੁਤ ਵੱਡੀ ਗੱਲ ਕਹੀ ਹੈ। ਸਾਡੇ ਨਾਲ ਜੁੜੇ ਨੇ ਜੋ ਕਿ ਦੋ ਵਾਰ ਸਾਬਕਾ ਐਮਸੀ ਰਹਿ ਚੁੱਕੇ ਨੇ, ਐਮਸੀ ਰਹਿ ਚੁੱਕੇ ਨੇ ਇਸ ਨਗਰ ਦੇ, ਵਾਰਡ ਨੰਬਰ 12 ਦੇ, ਉਹਨਾਂ ਦੀ ਰਿਹਾਇਸ਼ ਤੇ ਹੀ ਪਹੁੰਚੇ ਹਾਂ। ਸਾਬਕਾ ਐਮਸੀ ਬੂਟਾ ਜੀ, ਗੱਲਬਾਤ ਕਰਦੇ ਹਾਂ ਬੂਟਾ ਐਮਸੀ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲੀ ਵਾਰੀ ਮੈਂ ਤੁਹਾਡਾ ਧੰਨਵਾਦ ਕਰਦਾ ਦੀ ਪੰਜਾਬ ਨਿਊਜ਼ 24 ਦਾ, ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਮਾਣ ਵਧਾਇਆ, ਤੇ ਮੈਂ ਸਾਰੇ ਵਾਰਡ, 12 ਨੰਬਰ ਵਾਰਡ ਦੇ ਸਾਰੇ ਹੀ ਸਮੂਹ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਤੀਜੀ ਵਾਰ ਸਾਨੂੰ ਫਿਰ ਫਤਵਾ ਦੇ ਕੇ ਆਪਣੀ ਸੇਵਾ ਦਾ ਮੌਕਾ ਦਿੱਤਾ ਹੈ। ਅਸੀਂ ਵਾਅਦਾ ਕਰਦੇ ਹਾਂ ਸਾਰੇ ਵਾਰਡ ਵਾਸੀਆਂ ਦਾ, ਅਸੀਂ ਰਾਤ ਦਿਨ ਉਹਨਾਂ ਲਈ ਹਾਜ਼ਰ ਹਾਂ ਤੇ ਸਾਡੇ ਦਰਵਾਜ਼ੇ ਸਦਾ ਹੀ ਖੁੱਲ੍ਹੇ ਰਹਿਣਗੇ। ਸਾਰੇ ਸ਼ਹਿਰ ਵਾਸੀਆਂ ਦਾ ਤੇ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸ਼ਾਂਤਮਈ ਢੰਗ ਨਾਲ ਸਾਡੇ ਉਰੇ ਚੋਣਾਂ ਕਰਵਾਈਆਂ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ।
ਬੂਟਾ ਜੀ ਬਹੁਤ ਦਿਲ ਦੀਆਂ ਗਹਿਰਾਈਆਂ ਨਾਲ ਜੋ ਕਿ ਵਾਰਡ ਵਾਸੀਆਂ ਦਾ, ਸਾਰੇ ਵੋਟਰਾਂ ਸਪੋਰਟਰਾਂ ਦਾ ਧੰਨਵਾਦ ਕਰਦੇ ਨੇ। ਬੂਟਾ ਜੀ, ਇਸ ਗੱਲ ਦੀ ਗਰੰਟੀ, ਕਿਉਂਕਿ ਲੋਕਾਂ ਨੇ ਬਹੁਤ ਫਤਵਾ ਤੁਹਾਨੂੰ ਦਿੱਤਾ ਹੈ। ਇੱਕ ਗੱਲ ਮੈਂ ਪੁੱਛਣਾ ਚਾਹੁੰਦਾ ਕਿ ਤੁਸੀਂ ਜ਼ਿਲ੍ਹੇ ਸੈਣੀ ਦਾ ਹੀ ਚਿਹਰਾ ਮੈਦਾਨ ਦੇ ਵਿੱਚ ਉਤਾਰਿਆ?
ਜ਼ਿਲ੍ਹੇ ਸੈਣੀ ਦਾ ਅਸੀਂ ਚਿਹਰਾ ਤਾਂ ਉਤਾਰਿਆ, ਸਾਡੀ ਸਾਰਾ ਜਿਹੜਾ ਸਾਡਾ ਗਰੁੱਪ ਸੀ, ਸਾਡਾ ਬਰਾਦਰੀਆਂ ਦਾ ਇਕੱਠ ਹੋਇਆ ਸੀ, ਸਾਰੀ ਬਰਾਦਰੀਆਂ ਦਾ। ਇੱਕ ਨੇਕ ਇਨਸਾਨ ਨੇ, ਸ਼ਰੀਫ ਨੇ, ਇਹਨਾਂ ਦਾ ਕਿਸੇ ਤਰ੍ਹਾਂ ਦਾ ਵੈਰ ਵਿਰੋਧ ਨਹੀਂ, ਕਿਸੇ ਨਾਲ ਬੋਲ ਬੁਲਾ ਨਹੀਂ ਹੈਗਾ। ਇਸ ਕਰਕੇ ਅਸੀਂ ਦੇਖਿਆ ਵੀ ਇਹ ਬੰਦਾ ਸਾਡਾ ਫਤਵਾ ਲੈ ਸਕਦਾ, ਇਸ ਕਰਕੇ ਅਸੀਂ ਇਹਨੂੰ ਪਹਿਲ ਦਿੱਤੀ ਹੈ। ਅਤੇ ਜ਼ਿਲ੍ਹਾ ਸੈਣੀ ਨਹੀਂ, ਸਾਡੇ ਸਾਰੇ ਵਾਰਡ ਦੇ ਜਿਹੜੇ ਵੀ ਲੱਗੇ ਨੇ ਇਹਦੇ ਸਪੋਰਟਰ, ਸਾਰੇ MC ਨੇ, ਸਾਰੇ ਹੀ ਰਲ ਮਿਲ ਕੇ ਅਸੀਂ ਵਿਕਾਸ ਕਰਾਵਾਂਗੇ, ਸਾਰੇ ਹੀ ਨਾਲ ਲੈ ਕੇ ਚੱਲਾਂਗੇ। ਭਾਵੇਂ ਉਹ ਰਾਜੂ ਸੈਣੀ ਹੈ, ਭਾਵੇਂ ਕੋਈ ਹਾਰਿਆ ਹੋਇਆ, ਭਾਵੇਂ ਕੋਈ ਜਿੱਤਿਆ ਹੋਇਆ। ਇਹ ਨਹੀਂ ਹੈਗਾ ਵੀ ਅਸੀਂ ਜਿੱਤ ਗਏ ਜਾਂ ਰਾਜੂ ਹਾਰ ਗਿਆ। ਰਾਜੂ ਵੀ ਸਾਡਾ ਆਪਣਾ ਹੈ, ਰਾਜੂ ਨੂੰ ਵੀ ਨਾਲ ਲੈ ਕੇ ਚੱਲਾਂਗੇ, ਉਹਦੇ ਮੋਢੇ 'ਤੇ ਵੀ ਅਸੀਂ ਇਹ ਭਾਰ ਪਾਵਾਂਗੇ ਵਿਕਾਸ ਦਾ ਜੀ।
ਸੋ ਇਹ ਸੀ ਸਾਡੇ ਨਾਲ ਬੂਟਾ MC ਜੀ, ਸਾਬਕਾ MC ਰਹੇ ਨੇ, ਬਹੁਤ ਨੇਕ ਇਨਸਾਨ ਨੇ ਬੂਟਾ MC ਜੀ। ਉਹਨਾਂ ਨੇ ਕਿਹਾ ਕਿ ਅਸੀਂ ਹਰ ਇੱਕ ਬੰਦੇ ਨੂੰ, ਹਰ ਇੱਕ ਵੋਟਰ ਨੂੰ, ਹਰ ਇੱਕ ਸਪੋਰਟਰ ਨੂੰ ਨਾਲ ਲੈ ਕੇ ਚੱਲਾਂਗੇ ਕਿ ਰਾਜਕੁਮਾਰ ਰਾਜੂ ਵੀ ਸਾਡਾ ਛੋਟਾ ਭਾਈ ਹੈ। ਅਸੀਂ ਜੋ ਹਲਕੇ ਇਹਦਾ ਏਰੀਏ ਦਾ ਵਿਕਾਸ ਕਰਾਉਣਾ ਆਪਣੇ ਮੁਹੱਲੇ ਦਾ ਵੀ, ਉਸ ਨੂੰ ਵੀ ਅਸੀਂ ਨਾਲ ਲੈ ਕੇ ਚੱਲਾਂਗੇ। ਬਹੁਤ ਵੱਡੀ ਗੱਲ ਕਹੀ ਹੈ। ਸਾਡੇ ਨਾਲ ਜੁੜੇ ਨੇ ਸਾਡੇ ਸ਼ਮਸ਼ੇਰ ਸਿੰਘ ਜੀ ਸ਼ੇਰਾ, ਜੋ ਕਿ ਇੱਕ ਸੋਸ਼ਲ ਵਰਕਰ ਵੀ ਨੇ। ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਪੰਜਾਬ ਨਿਊਜ਼ ਦਾ ਸਤਿ ਸ੍ਰੀ ਅਕਾਲ ਜੀ।
ਸ਼ੇਰਾ ਜੀ, ਕਿੰਨੇ ਕੁ ਲੋਕ ਜ਼ਿਲ੍ਹੇ ਸੈਣੀ ਨੂੰ ਪਿਆਰ ਕਰਦੇ ਸੀ ਤੁਸੀਂ? ਅਸੀਂ ਪਹਿਲਾਂ ਵੀ ਇਹਨਾਂ ਦੀ ਵੀਡੀਓ ਕੀਤੀ ਹੈ, ਬਹੁਤ ਜ਼ਿਆਦਾ ਹੁੰਗਾਰਾ ਸਾਨੂੰ ਗਲੀ ਮੁਹੱਲੇ ਵਿੱਚ ਦੇਖਣ ਨੂੰ ਮਿਲਿਆ। ਕਿੰਨਾ ਕੁ ਸਾਥ ਦਿੱਤਾ ਜੀ ਲੋਕਾਂ ਨੇ?
ਬਹੁਤ ਸਾਰੇ ਵਾਰਡ ਨੇ, ਸਾਰੇ ਪਰਿਵਾਰਾਂ ਨੇ, ਸਾਰੀ ਬਰਾਦਰੀ ਨੇ ਸਾਡਾ ਇੰਨਾ ਸਾਥ ਦਿੱਤਾ ਹੈ, ਸਦਾ ਸਾਥ ਦਿੰਦੇ ਰਹਿਣਗੇ। ਜੋ ਕੰਮ ਹੋਇਆ ਵਾਰਡ ਦਾ ਤਨ ਮਨ ਤੋਂ ਕਰਾਂਗੇ, ਖੁੱਲ੍ਹ ਕੇ ਕੰਮ ਕਰਾਂਗੇ। ਰਾਜੂ ਸੈਣੀ ਨੂੰ ਵੀ ਨਾਲ ਲੈ ਕੇ ਚੱਲਾਂਗੇ, ਜੋ ਕੰਮ ਕਰਨਾ ਹੈ ਸਾਰਾ ਵਾਰਡ ਦਾ ਕਰਾਂਗੇ।
ਇਹ ਸੀ ਸਾਡੇ ਨਾਲ ਸ਼ਮਸ਼ੇਰ ਸਿੰਘ ਜੀ ਸ਼ੇਰਾ। ਹਰ ਇੱਕ ਵੋਟਰ, ਹਰ ਇੱਕ ਸਪੋਰਟਰ ਜੋ ਕਿ ਰਾਜਕੁਮਾਰ ਰਾਜੂ ਜੀ ਦਾ ਨਾਮ ਅੱਗੇ ਰੱਖਦਾ ਕਿ ਉਹ ਵੀ ਸਾਡਾ ਛੋਟਾ ਭਾਈ ਹੈ। ਸਾਡੇ ਨਾਲ ਜੁੜੇ ਨੇ ਜੋ ਕਿ ਪ੍ਰਾਚੀਨ ਸ਼ਿਵ ਮੰਦਿਰ ਛੋਈਵਾਲਾ ਦੇ ਪ੍ਰਧਾਨ ਦੇਸਰਾਜ ਜੀ ਸੈਣੀ। ਗੱਲਬਾਤ ਕਰਦੇ ਹਾਂ ਦੇਸਰਾਜ ਜੀ ਸੈਣੀ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਦੇਸਰਾਜ ਜੀ, ਤੁਸੀਂ ਜੋ ਜ਼ਿਲ੍ਹੇ ਸੈਣੀ ਦੀ ਸੀਟ ਮੁਹੱਲੇ ਵਾਲਿਆਂ ਦੀ ਝੋਲੀ ਪਾਈ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਸਹੀ ਦੇਖਦੇ ਹਾਂ ਜੀ, ਤਨ ਮਨ ਤੇ ਬਿਲਕੁਲ ਬੰਦਾ ਸਾਫ਼ ਹੈ, ਬਿਲਕੁਲ ਕੰਮ ਵਧੀਆ ਕਰੂਗਾ ਜੀ। ਬਹੁਤ ਵਧੀਆ ਪਿਆਰ ਨਾਲ ਇਲੈਕਸ਼ਨ ਹੋਇਆ, ਕੋਈ ਲੜਾਈ ਝਗੜਾ ਕੁਛ ਨਹੀਂ ਹੋਇਆ ਜੀ। ਵਧੀਆ ਪਿਆਰ ਨਾਲ ਜਿੱਤ ਕੇ ਘਰ ਆਏ ਹਾਂ। ਧੰਨਵਾਦ ਜੀ।
ਸਰਕਾਰ ਦੀ ਕਾਰਜਕਾਰੀ, ਜੋ ਕਿ ਪ੍ਰਸ਼ਾਸਨ ਦਾ ਜੋ ਰੋਲ ਰਿਹਾ ਹੈ ਇਲੈਕਸ਼ਨਾਂ ਵਾਲੇ ਦਿਨ, ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਵਧੀਆ ਰਿਹਾ ਜੀ, ਬਹੁਤ ਸ਼ਾਂਤ ਮਾਹੌਲ ਰਿਹਾ, ਪ੍ਰਸ਼ਾਸਨ ਵੀ ਬੜਾ ਸਾਥ ਦਿਆ। ਧੰਨਵਾਦ ਜੀ।
ਇਹ ਸੀ ਸਾਡੇ ਪ੍ਰਾਚੀਨ ਸ਼ਿਵ ਮੰਦਿਰ ਛੋਈਵਾਲਾ ਦੇ ਪ੍ਰਧਾਨ ਦੇਸਰਾਜ ਜੀ ਸੈਣੀ। ਗੱਲਬਾਤ ਕਰਦੇ ਹਾਂ ਸਾਡਾ ਬਹੁਤ ਹੀ ਪਿਆਰਾ ਮਿੱਤਰ ਅਮਨ ਸੈਣੀ।
ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਦਾ ਪੰਜਾਬ ਨਿਊਜ਼ 64 ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ ਅਤੇ ਸਾਡੀ ਸਾਰ ਲੈਣ ਵਾਸਤੇ ਸਰ ਪਹੁੰਚੇ ਹੋ।
ਅਮਨ ਸੈਣੀ ਜੋ ਕਿ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ, ਜਿਨ੍ਹਾਂ ਨੇ ਪਹਿਲਾਂ ਵੀ ਐਮਸੀ ਦੀ ਚੋਣ ਲੜੀ ਸੀ ਤੇ ਅੱਜ ਵੀ ਇੱਕ ਸੋਸ਼ਲ ਵਰਕ ਕਰਦੇ ਨੇ ਅਮਨ ਸੈਣੀ ਜੀ। ਗੱਲਬਾਤ ਉਹਨਾਂ ਨੇ ਦੱਸੀ ਕਿ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਅਮਨ ਸੈਣੀ ਜੀ, ਆਈ ਵਾਰ ਜੋ ਵਿਚਾਰ ਬਣਦਾ ਸੀ ਚੋਣ ਲੜਨ ਦਾ, ਤੁਸੀਂ ਕਿਉਂ ਨਹੀਂ ਮੈਦਾਨ ਵਿੱਚ ਉਤਰੇ?
ਦੇਖੋ, ਇਸ ਤਰ੍ਹਾਂ ਹੈ, ਇਸ ਵਾਰ ਕੀ ਹੋਇਆ, ਸਾਡਾ ਸਾਰਾ ਮਤਲਬ ਵਾਰਡ ਵਾਸੀ ਸਾਰੇ ਅਤੇ ਸਾਰੀਆਂ ਬਰਾਦਰੀਆਂ ਦੇ ਲੋਕ, ਸਾਡਾ ਆਪਣਾ ਪੂਰਾ ਮੁਹੱਲਾ, ਤੂਰ ਮੁਹੱਲਾ, ਅਸੀਂ ਬਾਬੇ ਦੇ ਇਕੱਠ ਕੀਤਾ। ਪੂਰੇ ਇਕੱਠ ਦੇ ਵਿੱਚ ਘੱਟੋ ਘੱਟ 200-300 ਬੰਦੇ ਦਾ ਇਕੱਠ ਹੋਇਆ, ਜਿਹੜੇ ਸਾਰਿਆਂ ਦੀ ਸਹਿਮਤੀ ਨਾਲ ਆਪਣਾ ਜ਼ਿਲ੍ਹਾ ਸੈਣੀ ਦਾ ਨਾਮ ਰੱਖਿਆ ਗਿਆ ਅਤੇ ਸਾਰੇ ਹੀ ਇਹਨਾਂ ਨਾਲ ਤਨ ਮਨ ਧਨ ਤੋਂ ਲੱਗੇ ਹੋਏ ਸੀ।
ਸੋ ਅਮਨ ਸੈਣੀ ਦਾ ਦਾਅਵਾ ਹੈ ਕਿ ਅਸੀਂ ਜੋ ਵੀ ਗਲੀ ਮੁਹੱਲੇ ਦਾ ਜੋ ਯਾਨੀ ਕਿ ਵਿਚਾਰ ਬਣਿਆ, ਉਹਨਾਂ ਨੇ ਜ਼ਿਲ੍ਹਾ ਸੈਣੀ ਜੋ ਕਿ ਕੈਂਡੀਡੇਟ ਮੈਦਾਨ ਵਿੱਚ ਉਤਾਰਿਆ ਤੇ ਉਹਨਾਂ ਦੀ ਜੋ ਝੋਲੀ ਦੇ ਵਿੱਚ ਜਿੱਤ ਵੀ ਪ੍ਰਾਪਤ ਕੀਤੀ। ਅਮਨ ਜੀ, ਇੱਕ ਗੱਲ ਜੋ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਘੁੰਮ ਰਹੀ ਹੈ ਕਿ ਪ੍ਰਧਾਨਗੀ ਦਾ ਚਿਹਰਾ ਕਿਹਨੂੰ ਦੇਖਣਾ ਚਾਹੁੰਦੇ ਹੋ?
ਦੇਖੋ, ਇਸ ਤਰ੍ਹਾਂ ਹੈ, ਇਹ ਕੰਮ ਸਾਰਿਆਂ ਦੇ ਨਾਲ ਮਿਲ ਕੇ ਹੁੰਦੇ ਨੇ, ਜਿਵੇਂ ਵੀ ਸਾਰੇ ਰਲ ਕੇ ਮਿਲ ਕੇ, ਜਿਵੇਂ ਹੁਣ ਆਪਣੇ ਵੀ ਤਕਰੀਬਨ ਚਾਰ ਕੈਂਡੀਡੇਟ ਸਾਹਮਣੇ ਆਏ ਨੇ ਆਪਣੇ ਬਰਾਦਰੀ ਦੇ। ਉਸ ਤੋਂ ਬਿਨਾਂ ਵੀ ਜੇਕਰ ਜਿੱਥੇ ਮੈਜੋਰਟੀ ਹੁੰਦੀ ਹੈ, ਜਿੱਥੇ ਵੀ ਸਾਰਿਆਂ ਨੂੰ ਮਿਲ ਕੇ ਠੀਕ ਲੱਗਦਾ ਹੋਇਆ, ਜਿਹੜਾ ਚਿਹਰਾ ਕੋਈ ਪੂਰੇ ਆਪਣਾ ਮੂਨਕ ਦਾ ਵਿਕਾਸ ਕਰਨ ਦਾ ਲਾਇਕ ਹੋਇਆ, ਠੀਕ ਲੱਗਦਾ ਹੋਇਆ, ਤਾਂ ਉਸ ਨੂੰ ਕੈਂਡੀਡੇਟ ਚੁਣਨਾ ਜ਼ਰੂਰੀ ਹੈ।
ਸਰਕਾਰ ਦਾ ਕਿੰਨਾ ਕੁ ਧੰਨਵਾਦ ਕਰਦੇ ਹੋ ਜੀ?
ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਸਰਕਾਰ ਨੇ ਇਸ ਵਾਰ ਜਿਹੜੀ VOTING ਦੇਖੀ ਹੈ, ਬਹੁਤ ਹੀ ਸੁਚੱਜੇ ਢੰਗ ਨਾਲ ਅਤੇ ਸ਼ਾਂਤਮਈ ਢੰਗ ਨਾਲ ਇਲੈਕਸ਼ਨ ਹੋਏ ਨੇ। ਕਿਤੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਕੀਤਾ ਗਿਆ, ਕਿਸੇ ਨਾਲ ਕੋਈ ਧੱਕਾ ਨਹੀਂ ਕੀਤਾ ਗਿਆ, ਬਿਲਕੁਲ ਸੁਚੱਜੇ ਢੰਗ ਨਾਲ ਇਲੈਕਸ਼ਨ ਹੋਏ ਨੇ।
ਇਹ ਸੀ ਅਮਨ ਸੈਣੀ ਜੀ, ਜੋ ਕਿ ਕੈਮਰੇ ਦੇ ਸਾਹਮਣੇ ਬੋਲ ਰਹੇ ਨੇ ਕਿ ਬਹੁਤ ਹੀ ਸੋਹਣੇ ਢੰਗ ਨਾਲ ਵੋਟਾਂ ਪਈਆਂ ਤੇ ਕੋਈ ਵੀ ਹੁੱਲੜਬਾਜ਼ੀ ਨਹੀਂ ਹੋਈ। ਸਾਡੇ ਨਾਲ ਸਾਡੇ ਭਾਈ ਸਾਦਰ ਸੈਣੀ ਜੀ ਸਾਡੇ ਨਾਲ। ਇੱਕ ਲੋਕਾਂ ਦਾ ਪਿਆਰ ਤੁਹਾਨੂੰ ਮੁਹੱਲਾ ਨਿਵਾਸੀਆਂ ਨੇ ਦਿੱਤਾ ਜੀ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਜ਼ਿਲ੍ਹੇ ਸੈਣੀ ਨਾਲ ਤੁਹਾਡਾ ਕਿੰਨਾ ਕੁ ਪਿਆਰ ਹੈ ਜੀ?
ਬਹੁਤ ਜ਼ਿਆਦਾ ਜੀ। ਭਾਈਆਂ ਨੂੰ ਸਾਰਿਆਂ ਨੂੰ ਸਾਥ ਦਿਆ ਨਾ ਜੀ, ਡਟ ਕੇ ਵੋਟ ਪਾਏ, ਡਟ ਕੇ ਨ ਰਹੇ ਜੀ।
ਇਹ ਸੀ ਸਾਡੇ ਨਾਲ ਸਾਦਰ ਸੈਣੀ ਜੀ, ਜਿਨ੍ਹਾਂ ਦਾ ਪਿਆਰ ਬਹੁਤ ਹੈ ਜ਼ਿਲ੍ਹੇ ਸੈਣੀ ਦੇ ਨਾਲ, ਪੂਰੀ ਬਰਾਦਰੀ ਦੇ ਨਾਲ ਇਹਨਾਂ ਦਾ ਪਿਆਰ ਹੈ। ਤਾਂ ਤੁਸੀਂ ਦੇਖ ਰਹੇ ਹੋ ਦੀ ਪੰਜਾਬ ਨਿਊਜ਼ 64, ਬਣੇ ਰਹੋ। ਧੰਨਵਾਦ ਜੀ।